ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਹਜ਼ੂਰੀ ਵਿੱਚ ਸਜ ਬੈਠੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ ਸ਼ੁਰੂ ਕੀਤੇ ਗਏ ਹੋਲੇ ਮਹੱਲੇ ਦੇ ਇਸ ਤਿਉਹਾਰ ਨੂੰ ਮਨਾਉਣ ਦੇ ਲਈ ਗੁਰਦੁਆਰਾ ਸਾਹਿਬ ਗੁਰੂ ਨਾਨਕ ਪ੍ਰਕਾਸ਼ ਦਮਦਮੀ ਟਕਸਾਲ ਟਰੇਸੀ ਵਿਖੇ ਪਹੁੰਚੇ ਹੋਏ ਹਾਂ। ਤੁਸੀਂ ਪਿਛਲੇ ਕਈ ਦਿਨਾਂ ਤੋਂ, ਪਿਛਲੇ ਕਈ ਹਫ਼ਤਿਆਂ ਤੋਂ ਇੱਥੇ ਚੱਲ ਰਹੇ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰ ਰਹੇ ਹੋ। ਇਸ ਦੇ ਲਈ ਬਹੁਤ ਬਹੁਤ ਆਪ ਸਭ ਦੇ ਧੰਨਵਾਦੀ ਹਾਂ। ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਸਾਰੇ ਸੇਵਾਦਾਰ, ਵਲੰਟੀਅਰ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਬਹੁਤ ਹੀ ਵਧੀਆ ਢੰਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹਨਾਂ ਸਮਾਗਮਾਂ ਨੂੰ ਤੁਹਾਡੇ ਤੱਕ ਪਹੁੰਚਾਇਆ ਆ। ਜਿੱਥੇ ਆਪਾਂ ਗੁਰੂ ਘਰ ਦੇ ਮਹਾਨ ਕੀਰਤਨੀਏ, ਕਥਾਵਾਚਕ, ਢਾਡੀ, ਉਹਨਾਂ ਦੇ ਕੋਲੋਂ ਗੁਰਜਸ, ਗੁਰ ਇਤਿਹਾਸ ਸਰਵਣ ਕਰ ਰਹੇ ਹਾਂ, ਉੱਥੇ ਨਾਲ ਦੇ ਨਾਲ ਅੱਜ ਇਸ ਮੰਚ ਤੋਂ ਆਪ ਸਭ ਦੇ ਲਈ ਕੁਝ ਕੁ ਜਿਹੜੀਆਂ ਅਹਿਮ ਗੱਲਾਂ ਉਹ ਵੀ ਤੁਹਾਡੇ ਨਾਲ ਸਾਂਝ ਪਾਉਣ ਦੀ ਕੋਸ਼ਿਸ਼, ਯਤਨ ਜਿਹੜੀ ਉਹ ਕਰਾਂਗੇ। ਆਪਾਂ ਦਮਦਮੀ ਟਕਸਾਲ ਦੇ ਉਸ ਸਥਾਨ ਦੇ ਉੱਤੇ ਆ ਜਿੱਥੋਂ ਆਪਾਂ ਨੂੰ ਸਿੱਖ ਕੌਮ ਦੇ ਮਹਾਨ ਜਰਨੈਲ, ਇੱਕੀਵੀਂ ਸਦੀ ਦੇ ਮਹਾਨ ਸ਼ਹੀਦ, ਮਹਾਨ ਯੋਧੇ ਭਾਈ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਦੁਆਰਾ, ਉਹਨਾਂ ਦੇ ਵਿਦਿਆਰਥੀ, ਉਹਨਾਂ ਦੇ ਨਾਲ ਚੱਲਣ ਵਾਲੇ ਜਿਹੜੇ ਲੋਕ ਆ, ਉਹਨਾਂ ਉਸ ਥਾਂ ਦੇ ਉੱਤੇ ਆ। ਉਹਨਾਂ ਦੀਆਂ ਸ਼ਹਾਦਤਾਂ ਦੇ ਕਰਕੇ ਅੱਜ ਇੱਥੇ ਆਪਾਂ ਅਮਰੀਕਾ ਦੇ ਵਿੱਚ ਆ ਜਾਂ ਹੋਰ ਮੁਲਕਾਂ ਦੇ ਵਿੱਚ ਆ। ਉਹਨਾਂ ਨੇ ਜੋ ਆਪਾਂ ਨੂੰ ਰਾਹ ਦਿਖਾਏ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਅੱਗੇ ਤੁਰੇ, ਉਹਨੂੰ ਆਪਾਂ ਅੱਗੇ ਵਧਾ ਰਹੇ ਹਾਂ। ਅਮਰੀਕਾ ਦੇ ਵਿੱਚ ਕੁਝ ਕੁ ਘਟਨਾਵਾਂ ਅਜਿਹੀਆਂ ਵਾਪਰ ਰਹੀਆਂ ਆ ਜਿਸ ਦੇ ਬਾਰੇ ਤੁਹਾਨੂੰ ਅਸੀਂ ਆਪਣੇ Punjabi Radio U S A ਦੇ ਜ਼ਰੀਏ ਸੁਚੇਤ ਤਾਂ ਕਰਦੇ ਰਹਿੰਦੇ ਆ, ਪਰ ਇੱਥੇ ਅੱਜ ਗੁਰੂ ਸਾਹਿਬ ਦੀ ਗੁਰੂ ਘਰ ਦੀ ਜਿਹੜੀ ਸਟੇਜ ਆ, ਉੱਥੋਂ ਵੀ ਤੁਹਾਨੂੰ ਜਾਣਕਾਰੀ ਥੋੜ੍ਹੀਆਂ ਜਿਹੀਆਂ ਦੇਣੀਆਂ ਚਾਹੁੰਦੇ ਆ। ਹੁਣੇ ਹੁਣੇ ਪਿਛਲੇ ਹਫਤੇ California ਦੇ ਵਿੱਚ ਇੱਕ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਬਿੱਲ ਆ, ਉਹ ਕਮੇਟੀ ਦੇ ਵਿੱਚ ਲਿਆਂਦਾ ਗਿਆ, ਜਿਹੜਾ ਕਿ ਪਹਿਲੀ ਅਜੇ ਕਮੇਟੀ 'ਚ ਜਾਣਾ ਸੀ। ਉਸ ਤੋਂ ਪਹਿਲਾਂ ਹੀ ਕੁਝ ਅਜਿਹੀਆਂ ਇੱਥੇ ਦੀਆਂ ਭਾਰਤ ਦੀਆਂ ਜਥੇਬੰਦੀਆਂ, ਹਿੰਦੂ ਜਥੇਬੰਦੀਆਂ, ਉਹਨਾਂ ਨੇ ਉਸ ਦੀ ਵਿਰੋਧਤਾ ਕਰ ਦਿੱਤੀ ਵੀ ਇਹ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਬਿੱਲ ਆ ਉਹ ਪਾਸ ਨਾ ਅੱਗੇ ਜਿਹੜਾ ਹੋ ਜਾਵੇ। ਪਰ ਉਸ ਦਿਨ ਸਿੱਖਾਂ ਨੇ ਮੋਹਰੇ ਜਾ ਕੇ, ਉਸ ਕਮੇਟੀ ਦੇ ਵਿੱਚ ਜਾ ਕੇ, ਸੌ ਤੋਂ ਵੱਧ ਲੋਕ ਜਿਹੜੇ ਆ ਸਿੱਖ ਉੱਥੇ ਗਏ ਤੇ ਉਹਨਾਂ ਨੇ ਇਸ ਬਿੱਲ ਨੂੰ ਕਮੇਟੀ ਚੋਂ ਪਾਸ ਕਰਾਇਆ। ਪਰ ਆਪਣਾ ਇਹ ਪਹਿਲਾ ਕਦਮ ਆ, ਅਖੀਰ ਤੱਕ ਆਪਾਂ ਜਿਹੜਾ ਉਹ ਪਹੁੰਚਣਾ ਆ, ਗਵਰਨਰ ਤੱਕ ਜਿਹੜੇ ਇਸ ਬਿੱਲ ਨੂੰ ਸਾਈਨ ਕਰਾ ਕੇ ਫਿਰ ਇਸ ਨੂੰ ਆਪਾਂ ਇੱਕ ਕਾਨੂੰਨ ਦੇ ਰੂਪ 'ਚ ਲਿਆਉਣਾ ਆ। ਬਿੱਲ ਕੀ ਕਰਦਾ ਆ ਵੀ ਜਿਹੜੇ ਭਾਰਤ ਦੀ ਹਕੂਮਤ ਇੱਥੇ ਬੈਠੇ ਵੀ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਪੰਜਾਬ 'ਚ ਸਿੱਖਾਂ ਦਾ ਘਾਣ ਕੀਤਾ, ਕਤਲੇਆਮ ਕੀਤਾ।
ਉਸੇ ਤਰੀਕੇ ਦੇ ਨਾਲ ਜੋ ਇੱਥੇ ਉਹ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਜਿੱਥੇ ਭਾਈ ਨਿੱਜਰ ਹੋਣਾਂ ਦਾ ਆਪਣੇ ਗਵਾਂਢੀ ਮੁਲਕ ਕੈਨੇਡਾ ਦੇ ਵਿੱਚ ਕਤਲ ਹੋਇਆ, ਇੱਥੇ ਪੰਨੂ ਹੋਣਾਂ ਨੂੰ ਮਾਰਨ ਦੀ ਸਾਜ਼ਿਸ਼ ਰਚੀ ਗਈ ਤੇ ਹੋਰ ਬਹੁਤ ਸਾਰੇ ਅਨੇਕ ਜਿਹੜੇ ਸਿੱਖ ਐਕਟਿਵਿਸਟ ਆ, ਉਹਨਾਂ ਨੂੰ ਜਿਹੜਾ ਉਹ ਡਰਾਉਂਦੇ ਨੇ, ਧਮਕਾਉਂਦੇ ਨੇ, ਮਾਰਨ ਦੀਆਂ ਕੋਸ਼ਿਸ਼ਾਂ ਕਰਦੇ ਨੇ, ਰੈਕੀ ਕਰਦੇ ਆ, ਉਸ ਦੇ ਉੱਤੇ ਠੱਲ੍ਹ ਪਾਉਣ ਵਾਲਾ ਬਿੱਲ ਆ। ਸੋ ਇਸੇ ਕਰਕੇ ਜਿਹੜੀਆਂ ਮੋਦੀ ਦੀਆਂ ਜਥੇਬੰਦੀਆਂ ਜਾਂ ਫਿਰ ਭਾਰਤ ਦੀਆਂ ਜਾਂ ਜਿਹੜੀਆਂ ਉਹ ਹਿੰਦੂ ਕੁਸ਼ ਐਚ ਏ ਐਫ ਵਰਗੀਆਂ ਜਥੇਬੰਦੀਆਂ ਆ, ਉਸ ਨੂੰ ਪਾਸ ਨਹੀਂ ਹੋਣਾ ਦੇਣਾ ਚਾਹੁੰਦੀ। ਸੋ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਸਾਰੇ ਹੀ ਸਿੱਖਾਂ ਨੂੰ ਵੀ ਭਾਈ ਵੱਧ ਤੋਂ ਵੱਧ ਇਸ ਬਿੱਲ ਦੀ ਹਮਾਇਤ ਕਰਕੇ ਉਸ ਨੂੰ ਅੱਗੇ ਪਾਸ ਜਿਹੜਾ ਉਹ ਕਰਾਇਆ ਜਾਵੇ। ਕਈਆਂ ਦੇ ਆਪਸ ਦੇ ਵਿੱਚ ਵਿਚਾਰਕ ਮਤਭੇਦ ਹੋ ਸਕਦੇ ਆ, ਪਰ ਇਹ ਪੰਥ ਦਾ ਵੱਡਾ ਕਾਰਜ ਆ। ਇਹ ਪੰਥ ਦੇ ਕਾਰਜ ਦੇ ਲਈ ਸਾਰਿਆਂ ਨੂੰ ਆਪਣੇ ਛੋਟੇ-ਮੋਟੇ ਗਿਲੇ ਸ਼ਿਕਵੇ ਜਿਹੜੇ ਆ ਉਹ ਦੂਰ ਕਰਕੇ ਆਪਸ 'ਚ ਜੁੜ ਕੇ ਬੈਠ ਕੇ ਇਸ ਨੂੰ ਪਾਸ ਕਰਾਉਣ ਦੇ ਲਈ ਜਿਹੜੇ ਮਿਹਨਤ ਆ ਉਹ ਕਰਨ ਦੀ ਜ਼ਰੂਰਤ ਆ।